ਅਹ ਜਿਹੜਾ ਪੋਲਿੰਗ ਸਟਾਫ ਸੀ, ਉਹਦੇ ਵੱਲੋਂ ਤੁਹਾਨੂੰ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਨਹੀਂ ਮਿਲੀ?
ਨਹੀਂ, ਪੋਲਿੰਗ ਸਟੇਸ਼ਨ ਸਾਡੇ ਜਿਹੜੇ ਡੀਸੀ ਸਾਹਿਬ ਸੀ, ਉਹਨਾਂ ਨੇ ਬਹੁਤ ਵਧੀਆ ਸਟਾਫ ਚੁਣ ਕੇ ਲਾਇਆ ਹੋਇਆ ਸੀ। ਅਸੀਂ ਉਹਨਾਂ ਦੀ ਧੰਨਵਾਦ ਕਰਦੇ ਹਾਂ ਡੀਸੀ ਸਾਹਿਬ ਦਾ।
ਤੇ ਚੌਧਰੀ ਸਾਹਿਬ, ਇਹ ਵੀ ਦੱਸੋ ਵੀ ਜਿਹੜੀ ਆ ਅੱਜ ਦੀ ਬਲਾਕ ਸੰਮਤੀ ਇਲੈਕਸ਼ਨ ਹੋਈ ਹੈ, ਇਸ ਇਲੈਕਸ਼ਨ ਦਾ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਜਿਹੜੀ ਆਮ ਪੰਜਾਬ ਦੀਆਂ ਆਮ ਵਿਧਾਨ ਸਭਾ ਚੋਣਾਂ ਹੈ, ਉਹਦੇ ਵਿੱਚ ਕਿੰਨਾ ਕੁ ਅਸਰਦਾਇਕ ਰਹਿਣਗੀਆਂ?
ਦੇਖੋ ਜੀ, ਜਿਹੜੀ ਅੱਜ ਪੋਲਿੰਗ ਹੋਈ ਹੈ, ਖਾਸ ਕਰਕੇ ਸਾਡੇ ਬਲਾਕ ਮਾਜਰੀ ਤੇ ਖਰੜ ਦੇ ਵਿੱਚ ਜਿਹੜੀ ਪੋਲਿੰਗ ਦੀ ਗਿਣਤੀ ਬਹੁਤ ਘੱਟ ਕਾਊਂਟਿੰਗ ਹੋਈ ਹੈ, ਬਹੁਤ ਘੱਟ ਯਾਨੀ ਕਿ ਪੋਲਿੰਗ ਹੋਈ ਹੈ। ਉਹ ਇਹਦੇ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਦੁਖੀ ਸੀ ਤੇ ਉਹ ਤਾਂ ਨਮੋਸ਼ੀ ਸਾਹਮਣੇ ਆ ਗਈ ਲੋਕਾਂ ਦੇ ਵੀ ਅੱਜ ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਸਾਰੀ ਇਹ ਪੱਚੀ ਤੀਹ ਪੈਂਤੀ ਪਰਸੈਂਟ ਤੀਹ ਪਰਸੈਂਟ ਪੋਲਿੰਗ ਹੋਈ ਜਿਹੜੀ।
ਨਹੀਂ, ਵੈਸੇ ਅਕਸਰ ਜਿਹੜਾ ਸਿਆਸੀ ਪੰਡਤ ਕਹਿੰਦੇ ਨੇ ਕਿ ਜੇ ਵੋਟਿੰਗ ਜਿਹੜੀ VOTING ਘੱਟ ਹੋਵੇ, ਪੋਲਿੰਗ ਘੱਟ ਹੋਵੇ, ਤੇ ਇਹ ਜਿਹੜਾ ਅਹ, ਸੱਤਾ ਧਿਰ ਦੇ ਹੱਕ ਦੇ ਵਿੱਚ ਇਹ ਫਤਵਾ ਜਾਂਦਾ ਹੈ, ਕਿਉਂਕਿ ਜੇ ਲੋਕ ਉਤਸ਼ਾਹ ਦੇ ਨਾਲ ਵੱਧ ਜਿਹੜੀ ਪਰਸੈਂਟੇਜ ਵੋਟ ਪੋਲ ਹੁੰਦੀ ਹੈ ਤਾਂ ਉਹ ਸਰਕਾਰ ਦੇ ਵਿਰੁੱਧ ਜਾਂਦੀ ਹੈ, ਲੇਕਿਨ ਘੱਟ ਹੋਈ ਹੈ, ਇਹਦਾ ਮਤਲਬ ਇਹ ਨਹੀਂ ਕਿ ਆਮ ਆਦਮੀ ਪਾਰਟੀ ਨੂੰ ਇਸ ਦਾ ਫਾਇਦਾ ਮਿਲੇਗਾ।
ਨਹੀਂ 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 ਪ੍ਰਕਾਸ਼ ਸਾਹਿਬ, ਇਹ ਅੱਜ ਸੋਚਣ ਵਾਲੀ ਗੱਲ ਹੈ, ਲੋਕਾਂ ਨੇ ਨਮੋਸ਼ੀ ਦੇ ਵਿੱਚ ਵੋਟਾਂ ਪਾਉਣ ਵਾਸਤੇ ਨਹੀਂ ਗਏ। ਇਹ ਜਿਹੜਾ ਇਸ ਗੱਲ ਦਾ ਜਵਾਬ ਹੈ, ਇਹ ਤੁਹਾਨੂੰ ਸਤਾਰਾਂ ਤਰੀਕ ਨੂੰ ਬਾਰਾਂ ਵਜੇ ਤੱਕ ਟੋਟਲ ਰਿਜ਼ਲਟ ਆ ਜਾਊਗਾ। ਜਿਹੜੇ ਲੋਕ ਉਹਨਾਂ ਦੇ ਦੁਖੀ ਹੋ ਕੇ ਲੋਕਾਂ ਨੇ ਵੋਟਾਂ ਪਾਈਆਂ, ਨਾ ਕਿ ਸੱਤਾ ਧਿਰ ਦੇ ਅਹ, ਦੇ ਕਿਸੇ ਹੱਕ ਦੇ ਵਿੱਚ ਕੋਈ ਵੋਟ ਪੋਲਿੰਗ ਹੋਈ ਹੈ। ਇਸ ਗੱਲ ਦਾ ਜਿਹੜਾ ਰਿਜ਼ਲਟ ਹੈ, ਉਹ ਸਤਾਰਾਂ ਤਰੀਕ ਨੂੰ ਤੁਹਾਡੇ ਸਾਹਮਣੇ ਆ ਜਾਊਗਾ ਵੀ ਸਰਕਾਰ ਤੋਂ ਲੋਕ ਕਿੰਨੇ ਦੁਖੀ ਹੈ।
ਇੱਕ ਤੁਹਾਡੇ ਉੱਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਲੀਡਰ, ਜਿਹੜੇ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਰਹੇ ਹੈ, ਰਣਜੀਤ ਸਿੰਘ ਗਿੱਲ, ਉਹਨਾਂ ਨੇ ਦੋਸ਼ ਲਾਇਆ ਕਿ ਉਹਨਾਂ ਦੇ ਇੱਕ ਉਮੀਦਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਧੱਕੇ ਨਾਲ ਆਪਣੀ ਪਾਰਟੀ ਦੇ ਵਿੱਚ ਜੁਆਇਨ ਕਰਾ ਲਿਆ ਤੇ ਉਹਨਾਂ ਨੇ ਬਹੁਤ ਮੰਦੇ ਸ਼ਬਦਾਂ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਨਿੰਦਾ ਕੀਤੀ ਹੈ, ਕੀ ਕਹੋਗੇ?
ਜਿਹੜੀ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਦੇ ਆ ਤੁਸੀਂ, ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ ਦੀ, ਸਾਡੇ ਵੱਡੇ ਭਰਾ ਦੀ, ਉਹਨਾਂ ਨੇ ਜਿਹੜੇ ਕੈਂਡੀਡੇਟ ਐਲਾਨੇ ਸੀ, ਪਹਿਲੀ ਗੱਲ ਤਾਂ ਉਹ ਵਿਚਾਰੇ ਕਿਸੇ ਪਾਤਰੇ ਨਹੀਂ ਸੀ। ਇਲੈਕਸ਼ਨ ਜਿੱਥੇ ਤੱਕ ਹੋਇਆ ਜਿਹੜਾ ਅੱਜ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕੋਈ ਪੰਜ ਚਾਰ ਪਰਸੈਂਟ ਵੋਟ ਪਈ ਹੋਊਗੀ। ਗਿੱਲ ਸਾਹਿਬ ਨੇ ਬੜੀ ਮਿਹਨਤ ਨਾਲ ਸਾਡੇ ਹਲਕੇ ਦੇ ਵਿੱਚ ਜਿਹੜੇ ਕੈਂਡੀਡੇਟ ਐਲਾਨੇ ਆ, ਜਦ ਕਿ ਉਹਨਾਂ ਨੂੰ ਇਹ ਵੀ ਸੀ ਵੀ ਅਸੀਂ ਖਰੜ ਬਲਾ ਹਲਕੇ ਤੋਂ ਜਿਹੜੇ ਕਾਫੀ ਲੋਕ ਅਕਾਲੀ ਦਲ ਤੋਂ ਟੁੱਟ ਕੇ ਉਹਨਾਂ ਨਾਲ ਗਏ ਹੈ, ਪਰ ਜਿਹੜੀ ਵੋ- ਵੋਟ ਪਰਸੈਂਟੇਜ ਹੈ ਬੀਜੇਪੀ ਦੀ, ਉਹ ਜ਼ੀਰੋ ਦੇ ਮਾਤਰ ਰਹੀ ਹੈ। ਇਹ ਗਿੱਲ ਸਾਹਿਬ ਨੂੰ ਇਸ ਗੱਲ ਦਾ ਗਿਲਾ ਨਹੀਂ ਕਰਨਾ ਕਰਨਾ ਚਾਹੀਦਾ ਵੀ ਜਿਹੜਾ ਉਹਨਾਂ ਦਾ ਕੈਂਡੀਡੇਟ ਹੈ ਉਹ ਅਕਾਲੀ ਦਲ ਜੁਆਇਨ ਕਰ ਗਿਆ।
ਇੱਕ ਗੱਲ ਹੋਰ ਦੱਸੋ ਵੀ ਜੇ ਅਹ, ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਰਣਜੀਤ ਸਿੰਘ ਗਿੱਲ ਹੋਰੀਂ ਗਏ ਆ ਤੇ ਉਹ ਬੀਜੇਪੀ ਦੇ ਵਿੱਚ ਚਲੇ ਗਏ, ਉਹ ਹਿੱਸਾ ਰਹੇ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ, ਦੋ ਵਾਰ ਉਹਨਾਂ ਨੇ ਇਲੈਕਸ਼ਨ ਵੀ ਇਸ ਵਿਧਾਨ ਸਭਾ ਹਲਕਾ ਖਰੜ ਤੋਂ ਲੜੀ ਹੈ, ਭਾਵੇਂ ਉਹ ਉਹਦੇ ਵਿੱਚ ਸਫਲ ਨਹੀਂ ਹੋ ਸਕੇ, ਤੇ ਉਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀ ਕੁ ਸੱਟ ਵੱਜੀ?
ਦੇਖੋ ਜੀ, ਜਿਹੜੀ ਸ- ਆਪਾਂ ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ ਦੀ ਗੱਲ ਕਰਦੇ ਆਂ, ਉਹਨਾਂ ਨੇ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ ਚੌਹਾਂ ਪਾਸੋਂ, ਪਰ ਇਸ ਗੱਲ ਦਾ ਲੋਕਾਂ ਦੇ ਵਿੱਚ ਇੰਨਾ ਵੱਡਾ ਹੰਗਾਰਾ ਸੀ, ਕਿਉਂਕਿ ਮੈਂ ਵਿਧਾਨ ਸਭਾ ਹਲਕਾ ਖਾੜ ਦੇ ਵਿੱਚ ਤਕਰੀਬਨ ਜਿੱਦਾਂ ਸਾਡੇ ਪੱਚੀ ਸਮਿਤੀਆਂ ਸੀ, ਪੱਚੀ ਸਮਿਤੀਆਂ ਦੇ ਵਿੱਚ ਅੱਸੀ ਪਰਸੈਂਟ ਪਿੰਡਾਂ ਦੇ ਵਿੱਚ ਮੈਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਕੰਪੇਨਿੰਗ ਦੇ ਵਿੱਚ ਵੀ ਰਿਹਾ ਤੇ ਅੱਜ ਵੀ ਮੈਂ ਤਕਰੀਬਨ ਬ- ਬ- ਹਰ ਪਿੰਡ ਦੇ ਵਿੱਚ ਜਾ ਕੇ VOTING ਬੂਥਾਂ ਤੇ ਅੰਦਰ ਪੋਲਿੰਗ ਏਜੰਟਾਂ ਤੇ ਸਾਰਾ ਕੁਝ ਦੇਖਦਾ ਰਿਹਾ। ਬ- ਉਹਨਾਂ ਦੇ ਮੈਂ ਇਹ ਨਿੰਦਿਆ ਨਹੀਂ ਕਰਦਾ ਗਿੱਲ ਸਾਹਿਬ ਦੀ। ਗਿੱਲ ਸਾਹਿਬ ਨੇ ਮ- ਚਲੋ ਮਿਹਨਤ ਕਰਨਾ ਹਰੇਕ ਇਨਸਾਨ ਦਾ ਫਰਜ਼ ਹੈ, ਪਰ ਜਿਹੜਾ ਉਹਨਾਂ ਦੀ ਪ੍ਰੋਗਰੈਸ ਰਹੀ ਉਹ ਜ਼ੀਰੋ ਦੇ ਮਾਤਰ ਰਹੀ ਹੈ।
ਅਹ ਜਿਹੜੀਆਂ ਹੁਣ ਸੱਤਾਧਾਰ ਆਮ ਆਦਮੀ ਪਾਰਟੀ ਹੈ ਅਹ ਤੇ ਉਹਨਾਂ ਨੇ ਇਸ ਗੱਲ ਨੂੰ
ਦੇਖੋ ਜੀ, ਜਿਹੜੀ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਗੱਲ ਕਰਦੇ ਆ, ਅੱਜ ਜਿਹੜੀ ਦਸ ਸਾਲ ਸਾਡੀ ਪਾਰਟੀ ਸੱਤਾ ਤੋਂ ਬਾਹਰ ਰਹਿਣ ਕਰਕੇ ਲੋਕਾਂ ਨੂੰ ਜੋੜਨ ਵਾਸਤੇ ਪਿਛਲੇ ਸਮੇਂ ਦੌਰਾਨ ਤਰਨਤਾਰਨ ਦੀ ਚੋਣ ਦੇ ਵਿੱਚ ਅਸੀਂ ਬਹੁਤ ਵੱਡਾ ਹੰਗਾਰਾ ਮਿਲਿਆ। ਉੱਥੇ ਬਾਦਲ ਸਾਹਿਬ ਨੇ ਖੁਦ ਜਾ ਕੇ ਹਰ ਵਾਰਡ ਦੇ ਵਿੱਚ ਹਰ ਜਗ੍ਹਾ ਆਮ ਲੋਕਾਂ ਦੀ ਤਰ੍ਹਾਂ ਵੋਟਾਂ ਮੰਗੀਆਂ ਤੇ ਉੱਥੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਤੇ ਉਸ ਨੂੰ ਦੇਖਦੇ ਹੋਏ ਅੱਜ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਨੇ ਇਸ ਕਰਕੇ ਸਮ- ਸਾਰੀਆਂ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਜ਼ੋਰ ਲਾਇਆ ਤੇ ਦੋ ਹਜ਼ਾਰ ਜਿਹੜੀ ਸਤਾਈ ਦੀ ਨੀਂਹ ਹੈ ਉਹ ਦੋ- ਸਤਾਰਾਂ ਤਰੀਕ ਨੂੰ ਬੰਨੀ ਜਾਊਗੀ। ਇਹ ਗੱਲ ਕਨਫਰਮ ਹੋ ਚੁੱਕੀ ਹੈ ਵੀ ਲੋਕ ਸਾਰੀਆਂ ਪਾਰਟੀਆਂ ਤੋਂ ਦੁਖੀ ਹੈ ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਹੈ।
ਭਗਵੰਤ ਮਾਨ ਸਾਹਿਬ ਤਾਂ ਇਹ ਵੀ ਕਹਿੰਦੇ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ
ਦੇਖੋ ਜੀ, ਕ- ਪਿਛਲੀ ਵਾਰੀ ਬੁਲਾਰਿਆਂ ਨੇ ਬਹੁਤ ਕੁਝ ਕਿਹਾ ਵੀ ਇੱਥੇ ਡਾਇਨਾਸੌਰ ਆਣਗੇ, ਅਕਾਲੀ ਨਹੀਂ ਆਉਂਦੇ। ਅਕਾਲੀ ਆ ਚੁੱਕੇ ਆ, ਡਾਇਨਾਸੌਰ ਜੇ ਲੋੜ ਪਈ ਸ਼ਾਇਦ ਪ੍ਰਮਾਤਮਾ ਭੇਜੂਗਾ ਉਹਨਾਂ ਵਾਸਤੇ। ਤੇ ਉਹ ਗੱਲ ਸਾਰੀ ਬ- ਭਗਵੰਤ ਮਾਨ ਸਾਹਿਬ ਦੀ, ਸੀਐਮ ਸਾਹਿਬ ਦੀ ਗੱਲ ਬਿਲਕੁਲ ਖਤਮ ਹੋ ਚੁੱਕੀ ਹੈ। ਝੂਠਾ ਪ੍ਰਚਾਰ ਕਰਕੇ ਉਹਨਾਂ ਲੋਕਾਂ ਨੂੰ ਗੁੰਮਰਾਹ ਕਰਕੇ ਚਾਰ ਸਾਲ ਦੇ ਸਮੇਂ ਦੇ ਵਿੱਚ ਕੱਖ ਨਹੀਂ ਕੀਤਾ। ਇਹ ਗੱਲ ਸਾਬਤ ਹੋ ਜਾਏਗੀ ਬਿਲਕੁਲ ਸਤਾਰਾਂ ਤਰੀਕ ਨੂੰ ਵੀ ਲੋਕਾਂ ਦੇ ਨਾਲ ਉਹਨਾਂ ਨੇ ਕੀ ਕੁਝ ਕੀਤਾ, ਕਿੰਨਾ ਕੁ ਵਿਕਾਸ ਕੀਤਾ, ਕੀ ਕੁਝ ਹੋਇਆ, ਤੁਹਾਡੇ ਸਾਹਮਣੇ ਆ ਜਾਏਗੀ ਗੱਲ।
ਆਮ ਆਦਮੀ ਬਾਰੇ ਤੁਹਾਡਾ ਕੀ ਕਹਿਣਾ?
ਸਾਡੇ ਪੰਜਾਬ ਦੇ ਵਿੱਚ ਤਾਂ ਮੇਰੇ ਸੁਣਨ ਚ ਆਇਆ ਨਹੀਂ ਹੈ, ਕਿਉਂਕਿ ਮੈਂ ਤਰਨਤਾਰਨ ਵੀ ਗਿਆ, ਇੱਧਰ ਮ- ਮ- ਲੰਬੀ ਹਲਕ ਡਿਸਟ੍ਰਿਕਟ ਫਿਰੋਜ਼ਪੁਰ ਵਾਲੇ ਏਰੀਆ 'ਚ ਵੀ ਗਿਆ, ਅ, ਗੁਰਦਾਸਪੁਰ ਵਾਲੇ ਏਰੀਆ 'ਚ ਵੀ ਗਿਆ। ਪੰਜਾਬ ਦੇ ਵਿੱਚ ਤਾਂ ਕੋਈ ਵਾਅਦੇ ਜਿਹੜੇ ਉਹਨਾਂ ਨੇ ਕੀਤੇ ਸੀ ਕਿਤੇ ਪੂਰੇ ਨਹੀਂ ਹੋਏ, ਕਿਤੇ ਕੋਈ ਹੋਰ ਸਟੇਟ ਦੇ ਵਿੱਚ ਕੀਤੇ ਹੋਣ ਕਿਤੇ, ਤਾਂ ਉਹਦੇ ਬਾਰੇ ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦਾ।
ਅਹ ਹੁਣ ਤੁਸੀਂ ਕਿਵੇਂ ਦੇਖ
ਦੋ ਹਜ਼ਾਰ ਸਤਾਈ ਦਾ ਜਿਹੜਾ ਨੀਂਹ ਪੱਥਰ, ਮੈਂ ਤੁਹਾਨੂੰ ਵਾਰ-ਵਾਰ ਇੱਕੇ ਗੱਲ ਕਹਿੰਦਾ ਵੀ ਜਿਹੜੀ ਸਤਾਰਾਂ ਤਰੀਕ ਨੂੰ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ, ਉਹਦੇ ਵਿੱਚ ਜਦੋਂ ਬਹੁਤ ਵਧੀਆ ਰਿਜ਼ਲਟ ਆਏਗਾ, ਉਹਦੇ ਵਿੱਚ ਦੋ ਹਜ਼ਾਰ ਸਤਾਈ ਦੀ ਨੀਂਹ ਪੱਥਰ ਰੱਖਿਆ ਜਾਊਗਾ। ਦੋ ਹਜ਼ਾਰ ਸਤਾਈ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ, ਜਿਹਦੇ ਵਿੱਚ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸੀਐਮ ਬਣਨਗੇ।
ਜੇ ਤੁਹਾਨੂੰ ਜੇ ਤੁਹਾਨੂੰ
ਵਧੀਕੀਆਂ ਦੀ ਕੋਈ ਗੱਲ ਨਹੀਂ ਹੈ, ਵਧੀਕੀਆਂ ਕਰਨ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਸਾਡੇ ਕਈ ਕੈਂਡੀਡੇਟ ਉਹਨਾਂ ਨੇ ਕਾਗਜ਼ ਫੜ ਕੇ, ਫਾਈਲਾਂ ਫੜ ਕੇ ਪਾੜੀਆਂ ਤੇ ਹੁਣ ਅਕਾਲੀ ਦਲ ਬਹੁਤ ਤਕੜਾ ਹੋ ਚੁੱਕਿਆ ਇਸ ਗੱਲ ਤੇ। ਇਸ ਗੱਲ ਤੇ ਉਹ ਬਿਲਕੁਲ ਡਰਨ ਦੇ ਯੋਗ ਨਹੀਂ, ਕਿਸੇ ਤੋਂ ਘਬਰਾਉਂਦਾ ਨਹੀਂ ਹੈ। ਆਮ ਆਦਮੀ ਪਾਰਟੀ ਨੇ ਆਪਣੀਆਂ ਸਾਰੀਆਂ ਜਿੰਨੀਆਂ ਉਹਨਾਂ ਕੋਲ ਪਾਵਰਾਂ ਸੀ ਵਰਤ ਚੁੱਕੇ ਹੈ ਤੇ ਪਰ ਹੁਣ ਆਹ ਗੱਲ ਕਲੀਅਰ ਹੋ ਜਾਏਗੀ ਸਤਾਰਾਂ ਤਰੀਕ ਨੂੰ ਬਈ ਆਪਣੀ ਜਿਹੜੀ ਦੋ ਹਜ਼ਾਰ ਸਤਾਈ ਦੀ ਸਰਕਾਰ ਹੈ, ਉਹ ਬਿਲਕੁਲ ਕਨਫਰਮ ਇੰਡੀਪੈਂਡੈਂਟ ਅਕਾਲੀ ਦਲ ਸਰਕਾਰ ਬਣੂਗੀ।
ਪੰਜਾਬ ਦੀਆਂ ਸਾਰੀਆਂ ਵਿਧਾਨ ਔਰ ਇੱਕ ਚਮਕੌਰ ਸਾਹਿਬ ਵੀ ਆ ਸਾਡੇ ਅ, ਨਜ਼ਦੀਕ ਜਿਹੜਾ ਵਿਧਾਨ ਸਭਾ ਹਲਕਾ ਪੈਂਦਾ, ਔਰ ਜਿੱਥੋਂ ਤੱਕ ਆਪਾਂ ਖਰੜ ਵਿਧਾਨ ਸਭਾ ਹਲਕੇ ਖਰੜ ਦੀ ਗੱਲ ਕਰੀਏ, ਉਹ ਹਲੇ ਜਿਹੜਾ ਅ, ਵਿਹੂਣਾ ਪਿਆ, ਉਹ ਕਿਸੇ ਲੀਡਰਲੈਸ ਹੈ। ਇਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ?
ਦੇਖੋ ਜੀ, ਸਾਡੇ ਪ੍ਰਧਾਨ ਜੀ ਬਹੁਤ ਸਿਆਣੇ ਹੈ, ਸੁਲਝੇ ਹੋਏ ਹੈ ਤੇ ਹਰ ਪੱਖੋਂ ਸਿਆਣੇ ਆ ਉਹ। ਇਹ ਗੱਲ ਬੜੇ ਸੋਚ ਸਮਝ ਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੀ ਹਲਕਾ ਇੰਚਾਰਜ ਐਲਾਨਣਗੇ ਜਾਂ ਆਉਣ ਵਾਲੇ ਇਲੈਕਸ਼ਨ ਦੋ ਹਜ਼ਾਰ ਸਤਾਈ ਦੇ ਵਿੱਚ ਕੈਂਡੀਡੇਟ ਐਲਾਨਣਗੇ, ਉਹ ਬੜਾ ਸੋਚ ਸਮਝ ਕੇ ਐਲਾਨਣਗੇ। ਤੇ ਉਹਨਾਂ ਨੂੰ ਇਸ ਗੱਲ ਦਾ ਅੱਜ ਉਹਨਾਂ ਦੀ ਜਿਹੜੀ ਮੀਡੀਆ ਆਪਣੇ ਹਲਕੇ ਦੇ ਵਿੱਚ ਉਹਨਾਂ ਦੀ ਉਹ ਹੋ ਰਹੀ ਹੈ, ਉਹਨਾਂ ਨੇ ਕੀਤੀ ਹੈ, ਤੇ ਉਹਦੇ ਵਿੱਚ ਇਹ ਗੱਲ ਕਨਫਰਮ ਹੋ ਜਾਣੀ ਆ। ਆਪਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਅਗਲੇ ਮਹੀਨੇ ਦੇ ਵਿੱਚ, ਫਸਟ ਵੀਕ ਜਨਵਰੀ ਚ, ਤੇ ਪ੍ਰਧਾਨ ਜੀ ਇਸ ਦਾ ਬਿਲਕੁਲ ਉਹ ਕਰ ਲੈਣਗੇ।
ਪਰ ਤੁਹਾਨੂੰ ਲੱਗਦਾ ਨਹੀਂ ਹੈਗਾ ਜਿੰਨਾ ਲੇਟ ਕੀਤਾ ਜਾ ਰਿਹਾ ਹਲਕਾ ਇੰਚਾਰਜ ਦੀ ਅ, ਲਾਉਣ ਦੀ ਦੇਰੀ ਦੀ ਦੇਰੀ ਜਿਹੜਾ ਤੁਹਾਡੀ ਇਸ ਹਲਕੇ ਦੇ ਵਿੱਚ ਨੁਕਸਾਨ ਦਾ ਕਾਰਨ ਬਣ ਸਕਦਾ?
ਨੁਕਸਾਨ ਦਾ ਕਾਰਨ ਇਹ ਆ, ਬੀਜੇਪੀ ਦੀ ਪਾਰਟੀ ਦੇ ਜਿਹੜੇ ਸਾਡਾ ਅਕਾਲੀ ਦਲ ਵੱਲੋਂ ਸਾਡੇ ਭਾਈ ਸਾਹਿਬ ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ ਗਏ ਹੈ, ਉਹਨਾਂ ਦੀ ਪਾਵਰ ਦਾ ਵੀ ਅੱਜ ਪਤਾ ਲੱਗ ਜਾਊਗਾ, ਜਿਹੜਾ ਹੁਣ ਆ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਹੋਇਆ, ਤੇ ਅਕਾਲੀ ਦਲ ਦਾ ਵੀ ਪਤਾ ਲੱਗ ਜਾਊਗਾ। ਇਸ ਕਰਕੇ ਉਹਨਾਂ ਨੇ ਜਿਹੜਾ ਲੇਟ ਕਰਨ ਦਾ ਇਹੀ ਸੀ, ਉਹ ਹਰ ਹਰ ਕੋਨੇ ਤੇ ਹਰ ਜਗ੍ਹਾ ਤਸੱਲੀ ਕਰਕੇ ਆਪਣਾ ਕੈਂਡੀਡੇਟ ਐਲਾਨਣਗੇ।
ਇੱਕ ਇਹ ਵੀ ਦੱਸੋ, ਅੱਜ ਤੁਸੀਂ ਜਿਵੇਂ ਸਾਰੇ ਅ, ਹਲਕੇ ਦਾ ਸਾਰੇ ਪੋਲਿੰਗ ਬੂਥਾਂ ਦਾ ਜਿਹੜਾ ਜਾਇਜ਼ਾ ਲਿਆ, ਉਸ ਉਪਰੰਤ ਤੁਸੀਂ ਅੱਜ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਮਾਜਰੀਆਂ ਦੇ ਜਿਹੜੇ ਜਿਹਨੇ ਵੀ ਮੁਹਤਬਰ ਹੈ ਅੱਜ ਬੈਠੇ ਹੈ, ਅ, ਇਹ ਕਿਸ ਮਕਸਦ ਲਈ ਜਾਂ ਕੌਣ ਨੇ ਜਾਂ ਕਿਸ ਤਰ੍ਹਾਂ ਦਾ ਐਸਾ ਇਕੱਠ ਕਰਨ ਦਾ ਤੁਹਾਡਾ ਮਨੋਰਥ ਕੀ ਹੈ?
ਦੇਖੋ ਜੀ ਰਖਾਲਵੀ ਸਾਹਿਬ, ਜਿਹੜਾ ਸਾਡਾ ਅੱਜ ਅਸੀਂ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋਈ ਹੈ, ਉਹ ਤਕਰੀਬਨ ਮੈਂ ਪੂਰੇ ਹਲਕੇ ਦੇ ਵਿੱਚ ਬੂਥਾਂ ਤੇ ਜਾ ਕੇ ਆਇਆ। ਉਸ ਤੋਂ ਬਾਅਦ ਮੈਂ ਆਪਣੇ ਪਿੰਡ ਦੇ ਵਿੱਚ ਅੱਜ ਆਪਣੀ ਪੰਚਾਇਤ ਦੇ ਨਾਲ ਆਪਣੇ ਮੱਝ ਜਿਹੜੇ ਸਾਡੇ ਮਾਜਰੀਆਂ 'ਚ ਪੈਂਦੇ ਆ, ਜਿੱਦਾਂ ਸਾਡੇ ਸਾਬਕਾ ਸਰਪੰਚ ਨਸੀਬ ਚੰਦ ਜੀ, ਮੌਜੂਦਾ ਸਰਪੰਚ ਨਸੀਬ ਚੰਦ ਜੀ, ਇਹ ਅੱਛੇ ਨਸੀਬ ਹੈ। ਦੇਖੋ ਸਾਰੇ ਪਾਸੇ ਨਸੀਬ ਹੀ ਨਸੀਬ ਬੈਠੇ ਆਪਾਂ, ਸਾਬਕਾ ਸਰਪੰਚ ਕ੍ਰਿਸ਼ਨ ਜੀ ਤੇ ਅ, ਲੰਬੜਦਾਰ ਜੀ ਸਾਡਾ, ਤੇ ਭਾਈ ਸਾਹਿਬ ਸਾਡੇ ਸਾਬਕਾ ਪੰਚ ਸੁੱਚਾ ਰਾਮ ਜੀ, ਰੋਸ਼ਨ ਲਾਲ ਜੀ, ਦੋ ਦੋ ਰੋਸ਼ਨ ਹੈ। ਦੇਖੋ ਰੋਸ਼ਨ ਤੇ ਨਸੀਬ ਆਪਾਂ ਇਕੱਠੇ ਹੋ ਗਏ, ਇਹ ਕਿੰਨੀ ਖੁਸ਼ੀ ਦੀ ਗੱਲ ਹੈ। ਅੱਜ ਅਸੀਂ ਜਿਹੜਾ ਦੋ ਹਜ਼ਾਰ ਸਤਾਈ ਦਾ ਨੀਂਹ ਪੱਥਰ ਰੱਖਿਆ, ਉਹ ਆਪਣੇ ਪਿੰਡ ਤੋਂ ਅਸੀਂ ਅੱਜ ਰੱਖਤਾ, ਤੇ ਇਹਦਾ ਜਿਹੜਾ ਜਵਾਬ ਹੈ ਸਤਾਰਾਂ ਤਰੀਕ ਨੂੰ ਲੋਕਾਂ ਦੀ ਕਾਊਂਟਿੰਗ ਦੇ ਮੁਤਾਬਕ ਹੋ ਜਾਊਗਾ, ਤੁਹਾਡੇ ਸਾਹਮਣੇ ਆ ਜਾਊਗਾ। ਤੇ ਅੱਜ ਅਸੀਂ ਦੋ ਹਜ਼ਾਰ ਸਤਾਈ ਦਾ ਨੀਂਹ ਪੱਥਰ ਰੱਖਤਾ ਆਪਣੀ।
ਇਹਦਾ ਤੁਹਾਡੇ ਲਈ ਸ਼ੁਭ ਸੰਕੇਤ ਹੈ, ਰੋਸ਼ਨ ਵੀ ਹੈ ਤੇ ਨਸੀਬ ਵੀ ਹੈ।
ਨਸੀਬ।
ਨਸੀਬ ਨਸੀਬ ਜਦੋਂ ਰੋਸ਼ਨ ਹੁੰਦਾ ਹੈ, ਅਹ ਨਸੀਬ ਜਦੋਂ ਬੰਦੇ ਦਾ ਚਮਕਦਾ, ਰੋਸ਼ਨੀ ਕਰਦਾ, ਫਿਰ ਤਾਂ ਸੱਚੇ।
ਹਾਂਜੀ, ਦੇਖੋ ਜੀ, ਦੋ ਦੋ ਸਰਪੰਚ ਸਾਡੇ ਨਸੀਬ ਹੈ, ਦੋ ਸਾਡੇ ਪੰਚ ਰੋਸ਼ਨ ਹੈ, ਤੇ ਬਾਕੀ ਜਿਹੜੀ ਗੱਲ ਰਹਿ ਗਈ ਉਹ ਸਾਡਾ ਭਰਾ ਸੁੱਚਾ ਆ ਗਿਆ ਨਾਲ।
ਚਲੋ ਬਹੁਤ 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 ਅੱਛੀ ਗੱਲ ਹੈ। ਚਲੋ ਇਸ ਗੱਲ ਲਈ ਤੁਹਾਨੂੰ ਮੁਬਾਰਕਾਂ। ਅਸੀਂ ਇਸ ਚੈਨਲ ਵੱਲੋਂ ਤੁਹਾਡੇ ਇਸ ਅ, ਰੋਸ਼ਨ ਭਵਿੱਖ ਦੀ ਆਸ ਵੀ ਕਰਾਂਗੇ, ਇਸ ਗੱਲ ਦੀ ਦੁਆ ਵੀ ਮੰਗਾਂਗੇ। ਅ, ਤੁਹਾਡਾ ਸਾਰਿਆਂ ਦਾ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।